ਤਾਂ Khanna ਤੋਂ ਵੀ CASO Operation ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਤੁਹਾਨੂੰ ਦੱਸ ਦਈਏ ਕਿ ਇਹ CASO Operation SSP Doctor Jyoti Yadav ਦੇ ਦਿਸ਼ਾ ਨਿਰਦੇਸ਼ਾਂ ਹੇਠ, ਅਗਵਾਈ ਹੇਠ ਚਲਾਇਆ ਗਿਆ ਅਤੇ ਵੱਖ-ਵੱਖ ਥਾਵਾਂ ਦੇ ਉੱਤੇ Khanna ਤੇ ਇਹ ਖਾਸ ਆਪਰੇਸ਼ਨ ਤਹਿਤ ਤਲਾਸ਼ੀ ਹੋਈਆਂ ਅਤੇ ਨਾਲ ਹੀ ਨਾਲ ਸਰਚ ਅਭਿਆਨ ਚਲਾਏ ਗਏ, ਜਿੱਥੇ ਕਿ ਪੁਲਿਸ ਵੱਲੋਂ ਜੋ ਹੈ ਵੱਡੀ ਕਾਮਯਾਬੀ ਵੀ ਹਾਸਲ ਕੀਤੀ ਗਈ। ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆ SSP Dr. Jyoti Yadav Bains ਨੇ ਦੱਸਿਆ ਕਿ ਅੱਜ ਉਹਨਾਂ ਨੇ ਇਸ CASO Operation ਜ਼ਰੀਏ 60 ਦੇ ਕਰੀਬ ਵਿਅਕਤੀਆਂ ਨੂੰ ਰਾਉਂਡ ਅਪ ਕੀਤਾ ਹੈ ਅਤੇ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਉਹਨਾਂ ਵੱਲੋਂ ਇਹ ਵੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਉਹਨਾਂ ਵੱਲੋਂ ਲਗਾਤਾਰ ਅਜਿਹੇ ਜੋ ਹੈ CASO Operation ਚਲਾਈ ਜਾਂਦੇ ਰਹਿਣਗੇ ਅਤੇ ਨਾਲ ਹੀ ਨਾਲ ਇੱਕ ਮੋਟਰਸਾਈਕਲ ਚੋਰ ਮੋਟਰਸਾਈਕਲ ਸਮੇਤ ਕਾਬੂ ਕੀਤਾ ਗਿਆ ਹੈ। 10 ਗ੍ਰਾਮ ਹੈਰੋਇਨ, 50,000 ਡਰੱਗ ਮਨੀ ਵੀ ਬਰਾਮਦ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਸ਼ਾਮ ਤੱਕ ਪੂਰੀ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਸ਼ੱਕੀ ਵਿਅਕਤੀ ਜੋ ਫੜੇ ਗਏ ਹਨ, ਉਹਨਾਂ ਉੱਤੇ ਬਣਦੀ ਕਾਰਵਾਈ ਵੀ ਕੀਤੀ ਜਾਵੇਗੀ। ਤਾਂ ਕੀ ਕੋਈ ਜਾਣਕਾਰੀ ਸਾਂਝੀ ਕਰ ਰਹੇ ਨੇ SSP Dr. Jyoti Yadav, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਅੱਜ ਪੂਰੇ Khanna ਜ਼ਿਲ੍ਹੇ ਦੇ ਵਿੱਚ ਤਿੰਨੋਂ ਸਬ ਡਿਵੀਜ਼ਨ ਦੇ ਸਾਰੇ ਹੀ ਪੁਲਿਸ ਸਟੇਸ਼ਨ ਦੇ ਏਰੀਆ ਦੇ ਵਿੱਚ ਜੋ ਜੋ ਕ੍ਰਾਈਮ ਜਾਂ ਡਰੱਗ ਦੇ ਹੌਟਸਪੌਟ ਏਰੀਆਜ਼ ਹੈ, ਜਿਨ੍ਹਾਂ ਦੇ ਵੱਖਰੇ ਵੱਖਰੇ ਟਾਈਮ 'ਤੇ ਸਾਡੇ ਕੋਲ ਕੁਝ ਇੰਟੈਲੀਜੈਂਸ ਵੱਲੋਂ ਜਾਂ ਆਪਣੀ ਵੀ ਸਪੈਸ਼ਲ ਬ੍ਰਾਂਚ ਵੱਲੋਂ ਇਨਫੋਰਮੇਸ਼ਨ ਸਾਡੇ ਕੋਲ ਆਉਂਦੀ ਰਹਿੰਦੀ ਕਿ ਇੱਥੇ ਡਰੱਗ ਸਮਗਲਰਸ ਜਾਂ ਜੋ ਵਾਂਟਡ ਕ੍ਰਿਮੀਨਲਸ ਵਗੈਰਾ ਲੁਕੇ ਹੋ ਸਕਦੇ, ਉੱਥੇ ਸਰਚਿਸ ਕੀਤੀ ਗਈਆਂ ਹੈ। ਤੇ ਟੋਟਲ 12 ਕੇ ਤਕਰੀਬਨ ਇੱਦਾਂ ਦੇ ਏਰੀਆ ਸੀਗੇ ਜਿੱਥੇ Khanna ਵਿਖੇ ਸਰਚ ਆਪਰੇਸ਼ਨਸ ਕੀਤੇ ਗਏ ਹੈ, ਜਿਨ੍ਹਾਂ ਦੇ ਵਿੱਚੋਂ ਹੁਣ ਤੱਕ, ਕਿਉਂਕਿ ਹਜੇ ਵੀ ਸਰਚ ਆਪਰੇਸ਼ਨ ਚੱਲ ਰਿਹਾ ਹੈਗਾ ਸਾਰੀ ਥਾਵਾਂ 'ਤੇ, ਤੇ ਹੁਣ ਤੱਕ ਟੋਟਲ 60 ਕੇ ਤਕਰੀਬਨ ਜੋ ਸ਼ੱਕੀ ਪਰਸਨ ਹੈ ਉਹਨਾਂ ਨੂੰ ਰਾਊਂਡ ਅਪ ਕੀਤਾ ਗਿਆ ਹੈ ਤੇ ਉਹਨਾਂ ਦੀ ਪੂਰੀ ਵੈਰੀਫਿਕੇਸ਼ਨ ਤੇ ਸਰਚ ਵਗੈਰਾ ਤੋਂ ਬਾਅਦ ਉਹਨਾਂ ਦੇ ਉੱਪਰ ਜੋ ਬਣਦੀ ਕਾਨੂੰਨੀ ਕਾਰਵਾਈ ਹੈ ਉਹ ਕੀਤੀ ਜਾਏਗੀ। ਇਹਦੇ ਨਾਲ ਨਾਲ ਕੁਛ ਜਿਵੇਂ ਸਦਰ Khanna ਦੇ ਏਰੀਆ ਦੇ ਵਿੱਚ ਇੱਕ ਚੋਰ ਵੀ ਫੜਿਆ ਗਿਆ ਹੈਗਾ, ਉਹਦੇ ਕੋਲੋਂ ਵੀ ਰਿਕਵਰੀ ਜਾਰੀ ਹੈਗੀ। ਤੇ ਇੱਥੇ ਵੀ ਜੋ ਮਾਛੀਵਾੜਾ ਦੇ ਵਿੱਚ ਇੰਦਰਾ ਕਾਲੋਨੀ, ਇੱਥੇ ਸਰਚ ਕੀਤੀ ਗਈ ਸੀਗੀ ਤੇ ਇੱਥੇ ਤਿੰਨ ਸ਼ੱਕੀ ਪਰਸਨ ਹੈ, ਉਹਨਾਂ ਦੇ ਉੱਪਰ ਵੀ ਅੱਗੇ ਬਣਦੀ ਕਾਰਵਾਈ ਕੀਤੀ ਜਾਏਗੀ। ਤੇ ਹੁਣ ਵੀ 12 ਵਜੇ ਤੱਕ ਦਾ ਟਾਈਮ ਹੈ ਤੇ ਸਰਚ ਆਪਰੇਸ਼ਨਸ ਚੱਲ ਰਹੇ ਹੈ ਤੇ ਜੋ ਫਾਈਨਲ ਰਿਪੋਰਟ ਹੈ, ਜੋ ਐਕਚੁਅਲ ਐਕਸ਼ਨ ਵਾਲੇ, ਜੋ ਸ਼ਾਮ ਤੱਕ ਮੀਡੀਆ ਦੇ ਨਾਲ ਸਾਂਝੀ ਕੀਤੀ ਜਾਏਗੀ।
ਮੈਡਮ, ਕੁਝ ਰਿਕਵਰੀਆਂ ਵੀ ਹੋਈਆਂ ਨੇ, ਬਰਾਮਦੀ ਵੀ ਹੋਈ ਹੈ ਇਹਨਾਂ ਵਿਅਕਤੀਆਂ ਕੋਲੋਂ?
ਹਾਂਜੀ, ਹੁਣ ਤੱਕ ਜਿਵੇਂ ਸਿਟੀ 2 ਦੇ ਏਰੀਆ ਦੇ ਵਿੱਚ 10 ਗ੍ਰਾਮ ਹੈਰੋਇਨ ਤੇ 50,000 ਡਰੱਗ ਮਨੀ ਇੱਕ ਪਰਸਨ ਦੇ ਕੋਲੋਂ, ਇੱਕ ਜਿਵੇਂ ਮੈਂ ਤੁਹਾਨੂੰ ਦੱਸਿਆ ਇੱਕ ਬਾਈਕ ਚੋਰ ਫੜਿਆ ਜਿਹਦੇ ਕੋਲ ਬਾਈਕ ਦੀ ਰਿਕਵਰੀ ਹੋਈ ਹੈ। ਤੇ ਇਹਦੇ ਨਾਲ ਨਾਲ ਜੋ ਬਾਕੀ ਸ਼ੱਕੀ ਪਰਸਨ ਜਿਨ੍ਹਾਂ ਨੂੰ ਰਾਊਂਡ ਅਪ ਕੀਤਾ ਗਿਆ, ਉਹਨਾਂ ਦੀ ਵੈਰੀਫਿਕੇਸ਼ਨ ਵਗੈਰਾ ਜਾਰੀ ਹੈ ਤੇ ਉਦੋਂ ਬਾਅਦ ਜੋ ਉਹਨਾਂ ਦੇ ਕੋਲੋਂ ਕੁਝ ਰਿਕਵਰੀ ਹੁੰਦੀ ਹੈ ਜਾਂ ਉਹਨਾਂ ਦੀ ਕਿਉਂਕਿ ਕੇਸਿਸ ਦੇ ਵਿੱਚ ਵਾਂਟਡ ਹੈ, ਤੇ ਉਹ ਸਾਰਾ ਕੁਝ ਕਰਕੇ ਫਿਰ ਫਾਈਨਲ ਰਿਪੋਰਟ ਮੀਡੀਆ ਦੇ ਨਾਲ ਅਸੀਂ ਸਾਂਝੀ ਕਰ ਦੇਂਗੇ।
ਤਾਂ ਖੰਨਾ ਤੋਂ ਵੀ CASO Operation ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਤੁਹਾਨੂੰ ਦੱਸ ਦਈਏ ਕਿ ਇਹ CASO Operation SSP Doctor Jyoti Yadav ਦੇ ਦਿਸ਼ਾ ਨਿਰਦੇਸ਼ਾਂ ਹੇਠ, ਅਗਵਾਈ ਹੇਠ ਚਲਾਇਆ ਗਿਆ ਅਤੇ ਵੱਖ-ਵੱਖ ਥਾਵਾਂ ਦੇ ਉੱਤੇ ਖੰਨਾ ਤੇ ਇਹ ਖਾਸ ਆਪਰੇਸ਼ਨ ਤਹਿਤ ਤਲਾਸ਼ੀ ਹੋਈਆਂ ਅਤੇ ਨਾਲ ਹੀ ਨਾਲ ਸਰਚ ਅਭਿਆਨ ਚਲਾਏ ਗਏ, ਜਿੱਥੇ ਕਿ ਪੁਲਿਸ ਵੱਲੋਂ ਜੋ ਹੈ ਵੱਡੀ ਕਾਮਯਾਬੀ ਵੀ ਹਾਸਲ ਕੀਤੀ ਗਈ। ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆ SSP ਡਾਕਟਰ ਜੋਤੀ ਯਾਦਵ ਬੈਂਸ ਨੇ ਦੱਸਿਆ ਕਿ ਅੱਜ ਉਹਨਾਂ ਨੇ ਇਸ CASO Operation ਜ਼ਰੀਏ 60 ਦੇ ਕਰੀਬ ਵਿਅਕਤੀਆਂ ਨੂੰ ਰਾਉਂਡ ਅਪ ਕੀਤਾ ਹੈ ਅਤੇ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਉਹਨਾਂ ਵੱਲੋਂ ਇਹ ਵੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਉਹਨਾਂ ਵੱਲੋਂ ਲਗਾਤਾਰ ਅਜਿਹੇ ਜੋ ਹੈ CASO Operation ਚਲਾਈ ਜਾਂਦੇ ਰਹਿਣਗੇ ਅਤੇ ਨਾਲ ਹੀ ਨਾਲ ਇੱਕ ਮੋਟਰਸਾਈਕਲ ਚੋਰ ਮੋਟਰਸਾਈਕਲ ਸਮੇਤ ਕਾਬੂ ਕੀਤਾ ਗਿਆ ਹੈ। 10 ਗ੍ਰਾਮ ਹੈਰੋਇਨ, 50,000 ਡਰੱਗ ਮਨੀ ਵੀ ਬਰਾਮਦ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਸ਼ਾਮ ਤੱਕ ਪੂਰੀ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਸ਼ੱਕੀ ਵਿਅਕਤੀ ਜੋ ਫੜੇ ਗਏ ਹਨ, ਉਹਨਾਂ ਉੱਤੇ ਬਣਦੀ ਕਾਰਵਾਈ ਵੀ ਕੀਤੀ ਜਾਵੇਗੀ। ਤਾਂ ਕੀ ਕੋਈ ਜਾਣਕਾਰੀ ਸਾਂਝੀ ਕਰ ਰਹੇ ਨੇ SSP ਡਾਕਟਰ ਜੋਤੀ ਯਾਦਵ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਅੱਜ ਪੂਰੇ ਖੰਨਾ ਜ਼ਿਲ੍ਹੇ ਦੇ ਵਿੱਚ ਤਿੰਨੋਂ ਸਬ ਡਿਵੀਜ਼ਨ ਦੇ ਸਾਰੇ ਹੀ ਪੁਲਿਸ ਸਟੇਸ਼ਨ ਦੇ ਏਰੀਆ ਦੇ ਵਿੱਚ ਜੋ ਜੋ ਕ੍ਰਾਈਮ ਜਾਂ ਡਰੱਗ ਦੇ ਹੌਟਸਪੌਟ ਏਰੀਆਜ਼ ਹੈ, ਜਿਨ੍ਹਾਂ ਦੇ ਵੱਖਰੇ ਵੱਖਰੇ ਟਾਈਮ 'ਤੇ ਸਾਡੇ ਕੋਲ ਕੁਝ ਇੰਟੈਲੀਜੈਂਸ ਵੱਲੋਂ ਜਾਂ ਆਪਣੀ ਵੀ ਸਪੈਸ਼ਲ ਬ੍ਰਾਂਚ ਵੱਲੋਂ ਇਨਫੋਰਮੇਸ਼ਨ ਸਾਡੇ ਕੋਲ ਆਉਂਦੀ ਰਹਿੰਦੀ ਕਿ ਇੱਥੇ ਡਰੱਗ ਸਮਗਲਰਸ ਜਾਂ ਜੋ ਵਾਂਟਡ ਕ੍ਰਿਮੀਨਲਸ ਵਗੈਰਾ ਲੁਕੇ ਹੋ ਸਕਦੇ, ਉੱਥੇ ਸਰਚਿਸ ਕੀਤੀ ਗਈਆਂ ਹੈ। ਤੇ ਟੋਟਲ 12 ਕੇ ਤਕਰੀਬਨ ਇੱਦਾਂ ਦੇ ਏਰੀਆ ਸੀਗੇ ਜਿੱਥੇ ਖੰਨਾ ਵਿਖੇ ਸਰਚ ਆਪਰੇਸ਼ਨਸ ਕੀਤੇ ਗਏ ਹੈ, ਜਿਨ੍ਹਾਂ ਦੇ ਵਿੱਚੋਂ ਹੁਣ ਤੱਕ, ਕਿਉਂਕਿ ਹਜੇ ਵੀ ਸਰਚ ਆਪਰੇਸ਼ਨ ਚੱਲ ਰਿਹਾ ਹੈਗਾ ਸਾਰੀ ਥਾਵਾਂ 'ਤੇ, ਤੇ ਹੁਣ ਤੱਕ ਟੋਟਲ 60 ਕੇ ਤਕਰੀਬਨ ਜੋ ਸ਼ੱਕੀ ਪਰਸਨ ਹੈ ਉਹਨਾਂ ਨੂੰ ਰਾਊਂਡ ਅਪ ਕੀਤਾ ਗਿਆ ਹੈ ਤੇ ਉਹਨਾਂ ਦੀ ਪੂਰੀ ਵੈਰੀਫਿਕੇਸ਼ਨ ਤੇ ਸਰਚ ਵਗੈਰਾ ਤੋਂ ਬਾਅਦ ਉਹਨਾਂ ਦੇ ਉੱਪਰ ਜੋ ਬਣਦੀ ਕਾਨੂੰਨੀ ਕਾਰਵਾਈ ਹੈ ਉਹ ਕੀਤੀ ਜਾਏਗੀ। ਇਹਦੇ ਨਾਲ ਨਾਲ ਕੁਛ ਜਿਵੇਂ ਸਦਰ ਖੰਨਾ ਦੇ ਏਰੀਆ ਦੇ ਵਿੱਚ ਇੱਕ ਚੋਰ ਵੀ ਫੜਿਆ ਗਿਆ ਹੈਗਾ, ਉਹਦੇ ਕੋਲੋਂ ਵੀ ਰਿਕਵਰੀ ਜਾਰੀ ਹੈਗੀ। ਤੇ ਇੱਥੇ ਵੀ ਜੋ ਮਾਛੀਵਾੜਾ ਦੇ ਵਿੱਚ ਇੰਦਰਾ ਕਾਲੋਨੀ, ਇੱਥੇ ਸਰਚ ਕੀਤੀ ਗਈ ਸੀਗੀ ਤੇ ਇੱਥੇ ਤਿੰਨ ਸ਼ੱਕੀ ਪਰਸਨ ਹੈ, ਉਹਨਾਂ ਦੇ ਉੱਪਰ ਵੀ ਅੱਗੇ ਬਣਦੀ ਕਾਰਵਾਈ ਕੀਤੀ ਜਾਏਗੀ। ਤੇ ਹੁਣ ਵੀ 12 ਵਜੇ ਤੱਕ ਦਾ ਟਾਈਮ ਹੈ ਤੇ ਸਰਚ ਆਪਰੇਸ਼ਨਸ ਚੱਲ ਰਹੇ ਹੈ ਤੇ ਜੋ ਫਾਈਨਲ ਰਿਪੋਰਟ ਹੈ, ਜੋ ਐਕਚੁਅਲ ਐਕਸ਼ਨ ਵਾਲੇ ਜੋ ਸ਼ਾਮ ਤੱਕ ਮੀਡੀਆ ਦੇ ਨਾਲ ਸਾਂਝੀ ਕੀਤੀ ਜਾਏਗੀ।
ਮੈਡਮ, ਕੁਝ ਰਿਕਵਰੀਆਂ ਵੀ ਹੋਈਆਂ ਨੇ, ਬਰਾਮਦੀ ਵੀ ਹੋਈ ਹੈ ਇਹਨਾਂ ਵਿਅਕਤੀਆਂ ਕੋਲੋਂ?
ਹਾਂਜੀ, ਹੁਣ ਤੱਕ ਜਿਵੇਂ ਸਿਟੀ 2 ਦੇ ਏਰੀਆ ਦੇ ਵਿੱਚ 10 ਗ੍ਰਾਮ ਹੈਰੋਇਨ ਤੇ 50,000 ਡਰੱਗ ਮਨੀ ਇੱਕ ਪਰਸਨ ਦੇ ਕੋਲੋਂ, ਇੱਕ ਜਿਵੇਂ ਮੈਂ ਤੁਹਾਨੂੰ ਦੱਸਿਆ ਇੱਕ ਬਾਈਕ ਚੋਰ ਫੜਿਆ ਜਿਹਦੇ ਕੋਲ ਬਾਈਕ ਦੀ ਰਿਕਵਰੀ ਹੋਈ ਹੈ। ਤੇ ਇਹਦੇ ਨਾਲ ਨਾਲ ਜੋ ਬਾਕੀ ਸ਼ੱਕੀ ਪਰਸਨ ਜਿਨ੍ਹਾਂ ਨੂੰ ਰਾਊਂਡ ਅਪ ਕੀਤਾ ਗਿਆ, ਉਹਨਾਂ ਦੀ ਵੈਰੀਫਿਕੇਸ਼ਨ ਵਗੈਰਾ ਜਾਰੀ ਹੈ ਤੇ ਉਦੋਂ ਬਾਅਦ ਜੋ ਉਹਨਾਂ ਦੇ ਕੋਲੋਂ ਕੁਝ ਰਿਕਵਰੀ ਹੁੰਦੀ ਹੈ ਜਾਂ ਉਹਨਾਂ ਦੀ ਕਿਉਂਕਿ ਕੇਸਿਸ ਦੇ ਵਿੱਚ ਵਾਂਟਡ ਹੈ, ਤੇ ਉਹ ਸਾਰਾ ਕੁਝ ਕਰਕੇ ਫਿਰ ਫਾਈਨਲ ਰਿਪੋਰਟ ਮੀਡੀਆ ਦੇ ਨਾਲ ਅਸੀਂ ਸਾਂਝੀ ਕਰ ਦੇਂਗੇ।
ਤਾਂ ਖੰਨਾ ਤੋਂ ਵੀ CASO Operation ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਤੁਹਾਨੂੰ ਦੱਸ ਦਈਏ ਕਿ ਇਹ CASO Operation SSP Doctor Jyoti Yadav ਦੇ ਦਿਸ਼ਾ ਨਿਰਦੇਸ਼ਾਂ ਹੇਠ, ਅਗਵਾਈ ਹੇਠ ਚਲਾਇਆ ਗਿਆ ਅਤੇ ਵੱਖ-ਵੱਖ ਥਾਵਾਂ ਦੇ ਉੱਤੇ ਖੰਨਾ ਤੇ ਇਹ ਖਾਸ ਆਪਰੇਸ਼ਨ ਤਹਿਤ ਤਲਾਸ਼ੀ ਹੋਈਆਂ ਅਤੇ ਨਾਲ ਹੀ ਨਾਲ ਸਰਚ ਅਭਿਆਨ ਚਲਾਏ ਗਏ, ਜਿੱਥੇ ਕਿ ਪੁਲਿਸ ਵੱਲੋਂ ਜੋ ਹੈ ਵੱਡੀ ਕਾਮਯਾਬੀ ਵੀ ਹਾਸਲ ਕੀਤੀ ਗਈ। ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆ SSP ਡਾਕਟਰ ਜੋਤੀ ਯਾਦਵ ਬੈਂਸ ਨੇ ਦੱਸਿਆ ਕਿ ਅੱਜ ਉਹਨਾਂ ਨੇ ਇਸ CASO Operation ਜ਼ਰੀਏ 60 ਦੇ ਕਰੀਬ ਵਿਅਕਤੀਆਂ ਨੂੰ ਰਾਉਂਡ ਅਪ ਕੀਤਾ ਹੈ ਅਤੇ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਉਹਨਾਂ ਵੱਲੋਂ ਇਹ ਵੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਉਹਨਾਂ ਵੱਲੋਂ ਲਗਾਤਾਰ ਅਜਿਹੇ ਜੋ ਹੈ CASO Operation ਚਲਾਈ ਜਾਂਦੇ ਰਹਿਣਗੇ ਅਤੇ ਨਾਲ ਹੀ ਨਾਲ ਇੱਕ ਮੋਟਰਸਾਈਕਲ ਚੋਰ ਮੋਟਰਸਾਈਕਲ ਸਮੇਤ ਕਾਬੂ ਕੀਤਾ ਗਿਆ ਹੈ। 10 ਗ੍ਰਾਮ ਹੈਰੋਇਨ, 50,000 ਡਰੱਗ ਮਨੀ ਵੀ ਬਰਾਮਦ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਸ਼ਾਮ ਤੱਕ ਪੂਰੀ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਸ਼ੱਕੀ ਵਿਅਕਤੀ ਜੋ ਫੜੇ ਗਏ ਹਨ, ਉਹਨਾਂ ਉੱਤੇ ਬਣਦੀ ਕਾਰਵਾਈ ਵੀ ਕੀਤੀ ਜਾਵੇਗੀ। ਤਾਂ ਕੀ ਕੋਈ ਜਾਣਕਾਰੀ ਸਾਂਝੀ ਕਰ ਰਹੇ ਨੇ SSP ਡਾਕਟਰ ਜੋਤੀ ਯਾਦਵ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਅੱਜ ਪੂਰੇ ਖੰਨਾ ਜ਼ਿਲ੍ਹੇ ਦੇ ਵਿੱਚ ਤਿੰਨੋਂ ਸਬ ਡਿਵੀਜ਼ਨ ਦੇ ਸਾਰੇ ਹੀ ਪੁਲਿਸ ਸਟੇਸ਼ਨ ਦੇ ਏਰੀਆ ਦੇ ਵਿੱਚ ਜੋ ਜੋ ਕ੍ਰਾਈਮ ਜਾਂ ਡਰੱਗ ਦੇ ਹੌਟਸਪੌਟ ਏਰੀਆਜ਼ ਹੈ, ਜਿਨ੍ਹਾਂ ਦੇ ਵੱਖਰੇ ਵੱਖਰੇ ਟਾਈਮ 'ਤੇ ਸਾਡੇ ਕੋਲ ਕੁਝ ਇੰਟੈਲੀਜੈਂਸ ਵੱਲੋਂ ਜਾਂ ਆਪਣੀ ਵੀ ਸਪੈਸ਼ਲ ਬ੍ਰਾਂਚ ਵੱਲੋਂ ਇਨਫੋਰਮੇਸ਼ਨ ਸਾਡੇ ਕੋਲ ਆਉਂਦੀ ਰਹਿੰਦੀ ਕਿ ਇੱਥੇ ਡਰੱਗ ਸਮਗਲਰਸ ਜਾਂ ਜੋ ਵਾਂਟਡ ਕ੍ਰਿਮੀਨਲਸ ਵਗੈਰਾ ਲੁਕੇ ਹੋ ਸਕਦੇ, ਉੱਥੇ ਸਰਚਿਸ ਕੀਤੀ ਗਈਆਂ ਹੈ। ਤੇ ਟੋਟਲ 12 ਕੇ ਤਕਰੀਬਨ ਇੱਦਾਂ ਦੇ ਏਰੀਆ ਸੀਗੇ ਜਿੱਥੇ ਖੰਨਾ ਵਿਖੇ ਸਰਚ ਆਪਰੇਸ਼ਨਸ ਕੀਤੇ ਗਏ ਹੈ, ਜਿਨ੍ਹਾਂ ਦੇ ਵਿੱਚੋਂ ਹੁਣ ਤੱਕ, ਕਿਉਂਕਿ ਹਜੇ ਵੀ ਸਰਚ ਆਪਰੇਸ਼ਨ ਚੱਲ ਰਿਹਾ ਹੈਗਾ ਸਾਰੀ ਥਾਵਾਂ 'ਤੇ, ਤੇ ਹੁਣ ਤੱਕ ਟੋਟਲ 60 ਕੇ ਤਕਰੀਬਨ ਜੋ ਸ਼ੱਕੀ ਪਰਸਨ ਹੈ ਉਹਨਾਂ ਨੂੰ ਰਾਊਂਡ ਅਪ ਕੀਤਾ ਗਿਆ ਹੈ ਤੇ ਉਹਨਾਂ ਦੀ ਪੂਰੀ ਵੈਰੀਫਿਕੇਸ਼ਨ ਤੇ ਸਰਚ ਵਗੈਰਾ ਤੋਂ ਬਾਅਦ ਉਹਨਾਂ ਦੇ ਉੱਪਰ ਜੋ ਬਣਦੀ ਕਾਨੂੰਨੀ ਕਾਰਵਾਈ ਹੈ ਉਹ ਕੀਤੀ ਜਾਏਗੀ। ਇਹਦੇ ਨਾਲ ਨਾਲ ਕੁਛ ਜਿਵੇਂ ਸਦਰ ਖੰਨਾ ਦੇ ਏਰੀਆ ਦੇ ਵਿੱਚ ਇੱਕ ਚੋਰ ਵੀ ਫੜਿਆ ਗਿਆ ਹੈਗਾ, ਉਹਦੇ ਕੋਲੋਂ ਵੀ ਰਿਕਵਰੀ ਜਾਰੀ ਹੈਗੀ। ਤੇ ਇੱਥੇ ਵੀ ਜੋ ਮਾਛੀਵਾੜਾ ਦੇ ਵਿੱਚ ਇੰਦਰਾ ਕਾਲੋਨੀ, ਇੱਥੇ ਸਰਚ ਕੀਤੀ ਗਈ ਸੀਗੀ ਤੇ ਇੱਥੇ ਤਿੰਨ ਸ਼ੱਕੀ ਪਰਸਨ ਹੈ, ਉਹਨਾਂ ਦੇ ਉੱਪਰ ਵੀ ਅੱਗੇ ਬਣਦੀ ਕਾਰਵਾਈ ਕੀਤੀ ਜਾਏਗੀ। ਤੇ ਹੁਣ ਵੀ 12 ਵਜੇ ਤੱਕ ਦਾ ਟਾਈਮ ਹੈ ਤੇ ਸਰਚ ਆਪਰੇਸ਼ਨਸ ਚੱਲ ਰਹੇ ਹੈ ਤੇ ਜੋ ਫਾਈਨਲ ਰਿਪੋਰਟ ਹੈ, ਜੋ ਐਕਚੁਅਲ ਐਕਸ਼ਨ ਵਾਲੇ ਜੋ ਸ਼ਾਮ ਤੱਕ ਮੀਡੀਆ ਦੇ ਨਾਲ ਸਾਂਝੀ ਕੀਤੀ ਜਾਏਗੀ।
ਮੈਡਮ, ਕੁਝ ਰਿਕਵਰੀਆਂ ਵੀ ਹੋਈਆਂ ਨੇ, ਬਰਾਮਦੀ ਵੀ ਹੋਈ ਹੈ ਇਹਨਾਂ ਵਿਅਕਤੀਆਂ ਕੋਲੋਂ?
ਹਾਂਜੀ, ਹੁਣ ਤੱਕ ਜਿਵੇਂ ਸਿਟੀ 2 ਦੇ ਏਰੀਆ ਦੇ ਵਿੱਚ 10 ਗ੍ਰਾਮ ਹੈਰੋਇਨ ਤੇ 50,000 ਡਰੱਗ ਮਨੀ ਇੱਕ ਪਰਸਨ ਦੇ ਕੋਲੋਂ, ਇੱਕ ਜਿਵੇਂ ਮੈਂ ਤੁਹਾਨੂੰ ਦੱਸਿਆ ਇੱਕ ਬਾਈਕ ਚੋਰ ਫੜਿਆ ਜਿਹਦੇ ਕੋਲ ਬਾਈਕ ਦੀ ਰਿਕਵਰੀ ਹੋਈ ਹੈ। ਤੇ ਇਹਦੇ ਨਾਲ ਨਾਲ ਜੋ ਬਾਕੀ ਸ਼ੱਕੀ ਪਰਸਨ ਜਿਨ੍ਹਾਂ ਨੂੰ ਰਾਊਂਡ ਅਪ ਕੀਤਾ ਗਿਆ, ਉਹਨਾਂ ਦੀ ਵੈਰੀਫਿਕੇਸ਼ਨ ਵਗੈਰਾ ਜਾਰੀ ਹੈ ਤੇ ਉਦੋਂ ਬਾਅਦ ਜੋ ਉਹਨਾਂ ਦੇ ਕੋਲੋਂ ਕੁਝ ਰਿਕਵਰੀ ਹੁੰਦੀ ਹੈ ਜਾਂ ਉਹਨਾਂ ਦੀ, ਕਿਉਂਕਿ ਕੇਸਿਸ ਦੇ ਵਿੱਚ ਵਾਂਟਡ ਹੈ, ਤੇ ਉਹ ਸਾਰਾ ਕੁਝ ਕਰਕੇ ਫਿਰ ਫਾਈਨਲ ਰਿਪੋਰਟ ਮੀਡੀਆ ਦੇ ਨਾਲ ਅਸੀਂ ਸਾਂਝੀ ਕਰ ਦੇਂਗੇ।